ਲੋਕ ਸਭਾ 'ਚ ਗੱਲ ਤਾਂ ਸਿੱਧੂ ਮੂਸੇਵਾਲੇ ਕਤਲਕਾਂਡ ਦੀ ਤਾਂ ਹੁੰਦੀ ਹੈ, ਪਰ ਲੁਧਿਆਣਾ ਸ਼ਹਿਰ ਦੇ ਵਿੱਚ ਹੋਏ ਕਤਲੇਆਮ ਦੀ, ਅਗਰ ਸੰਦੀਪ ਥਾਪਰ ਉੱਤੇ ਹਮਲੇ ਦੀ ਗੱਲ ਕਰੀਏ ਤਾਂ ਉਹ ਨਹੀਂ ਕੀਤੀ ਜਾਂਦੀ। ਸਵਾਲ ਹੈ ਮੇਰਾ, ਮੇਰਾ ਕਿਉਂ, ਹਰ ਪੰਜਾਬੀ ਹਿੰਦੂ ਦਾ, ਹਰ ਹਿੰਦੂ ਦਾ ਸਵਾਲ ਹੈ, ਦੇਸ਼ ਦੇ ਹਿੰਦੂ ਦਾ ਸਵਾਲ ਹੈ ਵੀ ਲੋਕ ਸਭਾ ਦੇ ਵਿੱਚ ਸਿੱਧੂ ਮੂਸੇਵਾਲੇ ਕਤਲਕਾਂਡ ਦੀ ਤਾਂ ਗੱਲ ਕੀਤੀ ਜਾਂਦੀ ਸਾਡੇ ਪੰਜਾਬ ਦੇ ਸੰਸਦਾਂ ਵੱਲੋਂ, ਪਰ ਲੁਧਿਆਣਾ ਸ਼ਹਿਰ 'ਚ ਹੋਏ ਹਿੰਦੂ ਨੇਤਾ ਸੰਦੀਪ ਥਾਪਰ ਦੇ ਉੱਤੇ ਕਾਤਲਾਨਾ ਹਮਲੇ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਗੱਲ ਕਿਉਂ ਨਹੀਂ ਕੀਤੀ ਜਾਂਦੀ ਨਿਹੰਗ ਬਾਣੇ ਵਿੱਚ ਜਿਹੜੇ ਲੋਕ ਬੈਠੇ ਨੇ, ਜਿਹੜੇ ਹਿੰਦੂ ਸਮਾਜ ਨੂੰ ਟਾਰਗੇਟ ਕਰਕੇ ਉਹਨਾਂ ਦੇ ਸਿਰ ਪਾੜ ਰਹੇ ਨੇ, ਕਿਰਪਾਨਾਂ ਮਾਰ ਰਹੇ ਨੇ, ਉਹਨਾਂ ਹਮਲਿਆਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਗੱਲ ਇਹ ਕਿਉਂ ਨਹੀਂ ਕੀਤੀ ਜਾਂਦੀ, ਸੁਧੀਰ ਸੂਰੀ ਉੱਤੇ ਜਿਹੜਾ ਹਮਲਾ ਕੀਤਾ, ਜਿਹੜਾ ਉਹਦਾ ਕਤਲ ਕੀਤਾ ਸੰਦੀਪ ਕੁਮਾਰ ਦੇ, ਉਹਦੇ ਅੱਤਵਾਦੀ ਰਿਲੇਸ਼ਨ ਨੇ, ਕਿਉਂ ਨਹੀਂ ਗੱਲ ਕੀਤੀ ਜਾਂਦੀ? ਉਹਦਾ ਕਿਤੇ ਨਾ ਕਿਤੇ ਲਿੰਕ ਅੰਮ੍ਰਿਤਪਾਲ ਦੇ ਨਾਲ ਹੈ। ਕਿਉਂ ਨਹੀਂ ਗੱਲ ਕੀਤੀ ਜਾਂਦੀ ਸੰਦੀਪ ਥਾਪਰ ਦੇ ਉੱਤੇ ਹਮਲੇ ਦੀ ਵੀ ਜਿਹੜਾ ਇਹ ਹਮਲਾ ਹੋਇਆ ਕਿਤੇ ਨਾ ਕਿਤੇ ਇਹ ਅੱਤਵਾਦੀ ਹਮਲਾ ਹੈ? ਇਹਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਇਹਦੀ ਸਾਜ਼ਿਸ਼ਾਂ ਦਾ ਪਰਦਾ ਫਾਸ਼ ਕਿਉਂ ਨਹੀਂ ਕੀਤਾ ਜਾਂਦਾ? ਕਿਉਂ ਹਿੰਦੂ ਸਮਾਜ ਦੇ ਉੱਤੇ ਜਿਹੜੇ ਹਮਲੇ ਹੋ ਰਹੇ ਨੇ, ਉਹਨੂੰ ਦਬਾਉਣ ਦਾ ਪ੍ਰਯਾਸ ਕੀਤਾ ਜਾ ਰਿਹਾ? ਇਹ ਸਵਾਲ ਤਾਂ ਉੱਠਣਗੇ। ਇਹ ਸਵਾਲ ਦੀ ਗੱਲ ਤਾਂ 4 ਅਗਸਤ ਨੂੰ ਫਗਵਾੜਾ ਦੇ ਵਿੱਚ ਵੀ ਹੋਏਗੀ, ਇਹਦੀ ਗੱਲ ਤਾਂ ਜਾਗੋ ਦੇ ਵਿੱਚ ਵੀ ਹੋਊਗੀ। ਹਿੰਦੂ ਸ਼ਕਤੀ ਜਿੱਥੇ ਇਕੱਠੀ ਹੋਊਗੀ, ਉੱਥੇ ਵੀ ਇਹ ਸਵਾਲ ਚੁੱਕਿਆ ਜਾਏਗਾ ਵੀ ਹਿੰਦੂ ਨੇਤਾਵਾਂ ਦੇ ਜਿਹੜੇ ਹਮਲੇ ਹੁੰਦੇ ਨੇ, ਉਹਨਾਂ ਦੀ ਸਾਜ਼ਿਸ਼ਾਂ ਦਾ ਪਰਦਾ ਫਾਸ਼ ਕਿਉਂ ਨਹੀਂ ਕੀਤਾ ਜਾਂਦਾ? ਵੀ ਇਹਨਾਂ ਪਿੱਛੇ ਕਿਤੇ ਨਾ ਕਿਤੇ ਵਿਦੇਸ਼ਾਂ 'ਚ ਬੈਠੇ ਅੱਤਵਾਦੀਆਂ ਦਾ ਹੱਥ ਹੈ, ਕਿਉਂ ਨਹੀਂ ਕੀਤੀ ਜਾਂਦੀ? ਸੋਚਣ ਦੀ ਗੱਲ ਹੈ। ਮੈਂ ਹਿੰਦੂ ਸਮਾਜ ਨੂੰ ਅਪੀਲ ਕਰਾਂਗਾ ਵੀ ਇਸ ਗੱਲ ਦੇ ਉੱਤੇ ਜ਼ਰੂਰ ਵਿਚਾਰ ਕੀਤਾ ਜਾਵੇ।